ਆਈ ਟਵੰਟੀ ਦਾ ਨੁਕਸਾਨ ਹੋ ਗਿਆ ਸੀ ਬਹੁਤ ਜ਼ਿਆਦਾ, ਲੱਖਾਂ ਦਾ ਨੁਕਸਾਨ ਹੋ ਗਿਆ ਸੀ ਬਾਈ ਦਾ। ਤੇ ਇਹਦਾ ਕੰਮ ਕਰ ਰਹੇ ਹਾਂ ਆਪਾਂ ਹੁਣ ਪੂਰਾ ਵਧੀਆ ਜੈਨੂਅਨ ਤਰੀਕੇ ਨਾਲ, ਸਾਰਾ ਸਮਾਨ ਓਰੀਜਨਲ ਪਾ ਕੇ ਹੁੰਡਈ ਦਾ ਤੇ ਵਧੀਆ ਤਰੀਕੇ ਨਾਲ ਤਿਆਰ ਕਰਨੀ ਆ ਆਪਾਂ ਨੇ। ਇਹਦਾ ਪਾਇਆ ਕੀ ਕੀ ਆ? ਦੋਨੇ ਹੈੱਡਲਾਈਟਾਂ ਮੂਹਰਲੀਆਂ ਦੇਖੀ ਬਈ, ਫਰੰਟ ਫਰੇਮ, ਹੈੱਡਲਾਈਟਾਂ ਦੋਨੇ ਹੋ ਗਈਆਂ ਤੇ ਇੱਕ ਆ ਹੋ ਗਈ ਚਾਸੀ। ਆ ਚਾਸੀ ਪੂਰੀ ਚਾਸੀ ਇਹਦੀ ਬਿਲਕੁਲ ਖਤਮ ਹੋ ਗਈ ਸੀ। ਤੇ ਇਧਰਲੀ ਸਾਈਡ ਤੋਂ ਇਹਦਾ ਫੈਂਡਰ ਪਾਇਆ ਤੇ ਚਿਮਟਾ ਆ ਲਓ, ਆ ਫੈਂਡਰ। ਬਾਕੀ ਗੱਡੀ ਸਹੀ ਆ, ਸਾਈਡਾਂ ਸੁੱਡਾਂ ਸਹੀ ਨੇ ਇਹਦੀਆਂ, ਸਾਈਡਾਂ ਨੂੰ ਕੋਈ ਨੁਕਸਾਨ ਨਹੀਂ ਹੋਇਆ। ਅੰਦਰੋਂ ਏਅਰ ਬੈਗ ਖੁੱਲ ਗਿਆ ਸੀ, ਆ ਵੀ ਚੇਂਜ ਹੋ ਜਾਊਗਾ। ਕੋਈ ਜ਼ਿਆਦਾ ਹੋਰ ਨੁਕਸਾਨ ਨਹੀਂ ਹੋਇਆ ਜਾਣੀ ਬਾਈ ਦਾ, ਜਾਂ ਕਿਸੇ ਚ ਕਹਿ ਲਓ ਵੀ ਕਿਸੇ ਲੱਗੀ ਉਹਦਾ ਨੁਕਸਾਨ, ਇਹੋ ਜਿਹਾ ਕੁਝ ਨਹੀਂ ਹੋਇਆ, ਨਾ ਬਾਈ ਦੇ ਸੱਟਾਂ ਲੱਗੀਆਂ ਨੇ। ਹੇਠਾਂ ਗੱਡੀ ਲੈ ਗਈ ਤੇ ਉਹਦੇ ਕਰਕੇ ਨੁਕਸਾਨ ਹੋ ਗਿਆ, ਦਰੱਖਤ ਤੇ ਲੱਗੀ ਸੀਗੀ ਜਾ ਕੇ, ਹੋਰ ਕੋਈ ਨੁਕਸਾਨ ਨਹੀਂ। ਗੱਡੀ ਹੁਣ ਬਿਲਕੁਲ ਜੈਨੂਅਨ ਫਿਟਿੰਗ ਕਰਾਂਗੇ ਇਹਦੀ ਜ਼ੀਰੋ ਜ਼ੀਰੋ। ਆਹ ਇਹਦਾ ਫਰੇਮ ਮੂਹਰਲਾ ਫਰੰਟ ਖੋਲਿਆ ਪਿਆ, ਸਾਰੇ ਸਮਾਨ ਹੁੰਡਈ ਦਾ ਓਰੀਜਨਲ ਪਾਇਆ। ਆਹ ਲਾਈਟਾਂ ਪਈਆਂ ਨੇ, ਟੋਟਲੀ ਸਮਾਨ ਜੈਨੂਅਨ, ਸਮਾਨ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਵੀ ਐ ਹੋਰ ਪਾਤਾ ਕੋਈ ਹੋਰ ਪਾਤਾ ਨਾ, ਸਾਰਾ ਓਰੀਜਨਲ ਇੱਕ ਨੰਬਰ। ਬੰਪਰ ਉਹ ਵੀ ਨਵਾਂ ਪਾਵਾਂਗੇ, ਬੋਨਟ ਵੀ ਨਵਾਂ ਪਾਤਾ, ਪਰਲਾ ਫੈਂਡਰ ਪਾਤਾ, ਫਰੇਮ ਪਾਤਾ, ਹੈਡਲਾਈਟਾਂ ਪਾਤੀਆਂ, ਫੌਗ ਲੈਂਪ ਵਗੈਰਾ ਉਹ ਸਾਰਾ ਕੁਝ ਚੇਂਜ ਕਰਨਾ। ਪੂਰੀ ਵਧੀਆ ਗੱਡੀ ਬਣਾਉਣੀ ਆ। ਇੱਕ ਟਾਇਰ ਫਟ ਗਿਆ ਸੀ ਤੇ ਟਾਇਰ ਉਹ ਨਵਾਂ ਲਾ ਦੇਣਾ ਆਪਾਂ ਨੇ, ਹਲੇ ਤਾਂ ਟੈਂਪਰੇਰੀ ਲਾਇਆ ਹੋਇਆ, ਉਹ ਸਟਿੱਪਣੀ ਲਾਈ ਹੋਈ ਆ ਪਿੱਛੇ, ਉਸ ਤੋਂ ਬਾਅਦ ਟਾਇਰ ਲਾ ਦਾਂਗੇ। ਤੇ ਡੈਂਟਰ ਨੇ ਮੀਆਂ ਮੀਆਂ ਕਰਾ ਕੇ, ਡੈਂਟਰ ਨੇ ਕਿਉਂ ਡੈਂਟਰ ਮੀਆਂ ਮੀਆਂ ਕਰਾ ਕੇ ਓਕੇ ਕਰ ਦੇਣੀ ਆ। ਦੇਖੋ ਫਿਟਿੰਗ ਕਰਦਾ ਡੈਂਟਰ, ਐ ਫਿਟਿੰਗ ਕਰਦਾ ਮਨੀ ਸੂਰਮੇ ਦੇ ਨਾਲ। ਹਾਂ ਲਓ, ਆ ਬਿਲਕੁਲ ਜ਼ੀਰੋ ਜ਼ੀਰੋ ਕਰਨੀ ਆ, ਕੰਪਨੀ ਫਿਟਿੰਗ ਆਉਂਦੀ ਆ ਜਿਵੇਂ, ਬਿਲਕੁਲ ਵੀ ਘੱਟ ਵੱਧ ਨਹੀਂ, ਸੇਮ ਜਮਾ ਡਾਇਰੈਕਸ਼ਨ ਦੇ ਵਿੱਚ ਇੱਕ ਨੰਬਰ ਫਿਟਿੰਗ ਜਿੱਦਾਂ ਆ ਹੋਈ ਆ ਫੈਂਡਰ ਦੀ, ਐਦਾਂ ਕਰਨੀ ਆ। ਠੀਕ ਆ ਜੀ, ਓਕੇ, ਮਿਲਦੇ ਆ ਨੈਕਸਟ ਵੀਡੀਓ 'ਚ। ਦੋ ਕੁ ਦਿਨ ਹੋ ਗਏ ਇੱਧਰ ਕੰਮ ਕਰੇ ਨਹੀਂ ਵੀਡੀਓ ਪਾ ਸਕੇ, ਤੁਹਾਨੂੰ ਪਤਾ ਹੀ ਆ ਡੌਗ ਚ ਉਲਝੇ ਹੋਏ ਸੀ, ਤੇ ਹੁਣ ਪਾਵਾਂਗੇ। ਉਹ ਲੱਗਿਆ ਆਪਣਾ ਪੇਂਟਰ ਬਾਦਸ਼ਾਹ ਪੇਂਟ ਕਰਨ, ਮਹਾਰਥੀ ਯੋਧਾ। ਕਬਜ਼ੇ ਹੀ ਪਾਏ ਇਹਨਾਂ ਨੇ ਦੋਨੇ, ਇਹਦੇ ਦੋਨੇ ਕਬਜ਼ੇ ਵੀ ਨਵੇਂ ਪਾਏ ਨੇ, ਇੱਧਰਲਾ ਵੀ ਉੱਧਰਲਾ ਵੀ। ਆਹ ਤਾਂ ਬਹੁਤ ਜ਼ਰੂਰੀ ਨੇ ਕਬਜ਼ੇ, ਕਦੇ ਵੀ ਬੋਨਟ ਲੱਗਦਾ ਫਰੰਟ ਤੋਂ ਗੱਡੀ ਲੱਗਦੀ ਆ, ਉਹਦਾ ਇਕੱਲਾ ਬੋਨਟ ਨਹੀਂ, ਕਬਜ਼ੇ ਵੀ ਨਾਲ ਪਾਉਣੇ ਚਾਹੀਦੇ ਨੇ, ਕਿਉਂਕਿ ਜਿਹੜੀ ਆਹ ਬਿੱਲ ਆ, ਆਹ ਗੈਪ ਆ ਬਿਲਕੁਲ ਜ਼ੀਰੋ ਜ਼ੀਰੋ ਆ ਜਾਂਦਾ, ਉਹ ਕਬਜ਼ੇ ਨਵੇਂ ਪਾ ਦਿੰਨੇ ਆਪਾਂ ਜਿੱਦਾਂ ਇਹਦਾ ਆਇਆ। ਆਹ ਲਓ, ਲਾਈਟ ਦੀ ਵੀ ਪ੍ਰੋਪਰ ਫਿਟਿੰਗ ਚੈੱਕ ਕਰੋ। ਆਹ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ ਨੇ ਐਕਸੀਡੈਂਟ ਤੋਂ ਬਾਅਦ, ਆਹ ਚੀਜ਼ ਵੀ ਇਹਨਾਂ ਦਾ ਗੈਪ ਪੂਰਾ, ਘੱਟ ਵੱਧ ਤਾਂ ਨਹੀਂ, ਜ਼ਿਆਦੇ ਤਾਂ ਨਹੀਂ, ਬਿਲਕੁਲ ਨਾਲ ਤਾਂ ਨਹੀਂ ਲੱਗਿਆ ਹੋਇਆ, ਆਹੀ ਚੀਜ਼ਾਂ ਹੁੰਦੀਆਂ ਨੇ।
ਚਲੋ ਜੀ, ਠੀਕ ਆ, ਮਿਲਦੇ ਆ ਨੈਕਸਟ ਵੀਡੀਓ। ਸਤਿ ਸ੍ਰੀ ਅਕਾਲ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ, ਤੇ ਵੀਡੀਓ ਨੂੰ ਇੱਕ ਲਾਈਕ, ਸ਼ੇਅਰ, ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ। ਓਕੇ ਜੀ, ਧੰਨਵਾਦ ਜੀ, ਸਤਿ ਸ੍ਰੀ ਅਕਾਲ। ਲਾਈਏ ਪੈਰ।